ਕਈ ਸਿੰਘਾਂ ਦਾ ਕਹਿੰਦੇ ਪਾਕਿਸਤਾਨ ਆਉਣਾ ਜਾਣਾ ਰਹਿੰਦਾ ਸੀਗਾ, ਤੁਸੀਂ ਫੈਡਰੇਸ਼ਨ ਦੇ ਵਿੱਚ ਰਹੇ, ਕਦੀ ਗਏ ਸੀ ਪਾਕਿਸਤਾਨ ਤੁਸੀਂ?
ਨਹੀਂ, ਪਾਕਿਸਤਾਨ ਗਏ ਨੇ 84 ਤੋਂ ਬਾਅਦ।
84 ਤੋਂ ਬਾਅਦ ਗਏ?
ਹਾਂ, ਜਿਹੜੇ ਉਸ ਤੋਂ ਬਾਅਦ ਵਾਲੇ ਜਿਹੜੇ ਨੇ ਉਹ ਪਾਕਿਸਤਾਨ 'ਚ ਜ਼ਰੂਰ ਜ਼ਰੂਰ ਗਏ ਨੇ, ਇਹ 'ਚ ਕੋਈ ਡਰਾਮਾ ਹਾਂ, ਲੁਕਣ ਵਾਸਤੇ ਗਏ ਨੇ, ਆਪਣੇ ਆਪ ਨੂੰ ਲੁਕਣ ਵਾਸਤੇ ਜਾਂ ਉਹਨਾਂ ਤੋਂ ਮਦਦ ਲੈਣ ਵਾਸਤੇ।
ਲੁਕਣ ਦੇ ਲਈ?
ਮਦਦ ਮੁੱਦ ਜੋ ਮੇਰੇ ਕੋਲ ਉਹਨਾਂ ਦੀ ਰਿਪੋਰਟ ਮਦਦ ਤੇ ਉਹਨਾਂ ਕੋਈ ਕੀਤੀ ਨਹੀਂ ਗਈ।
ਕਈ ਸਿੰਘਾਂ ਦਾ ਕਹਿੰਦੇ ਪਾਕਿਸਤਾਨ ਆਉਣਾ ਜਾਣਾ ਰਹਿੰਦਾ ਸੀਗਾ, ਤੁਸੀਂ ਫੈਡਰੇਸ਼ਨ ਦੇ ਵਿੱਚ ਰਹੇ, ਕਦੀ ਗਏ ਸੀ ਪਾਕਿਸਤਾਨ ਤੁਸੀਂ?
ਨਹੀਂ, ਪਾਕਿਸਤਾਨ ਗਏ ਨੇ 84 ਤੋਂ ਬਾਅਦ।
84 ਤੋਂ ਬਾਅਦ ਗਏ?
ਹਾਂ, ਜਿਹੜੇ ਉਸ ਤੋਂ ਬਾਅਦ ਵਾਲੇ ਜਿਹੜੇ ਨੇ ਉਹ ਪਾਕਿਸਤਾਨ 'ਚ ਜ਼ਰੂਰ ਜ਼ਰੂਰ ਗਏ ਨੇ, ਇਹ 'ਚ ਕੋਈ ਡਰਾਮਾ ਹਾਂ, ਲੁਕਣ ਵਾਸਤੇ ਗਏ ਨੇ, ਠੀਕ ਹੈ ਨਾ, ਆਪਣੇ ਆਪ ਨੂੰ ਲੁਕਣ ਵਾਸਤੇ ਜਾਂ ਉਹਨਾਂ ਤੋਂ ਮਦਦ ਲੈਣ ਵਾਸਤੇ।
ਲੁਕਣ ਦੇ ਲਈ? ਹੂੰ
ਮਦਦ ਮੁੱਦ ਜੋ ਮੇਰੇ ਕੋਲ ਉਹਨਾਂ ਦੀ ਰਿਪੋਰਟ ਮਦਦ ਤੇ ਉਹਨਾਂ ਕੋਈ ਕੀਤੀ ਨਹੀਂ ਗਈ।
ਹੂੰ
ਹਾਂਜੀ, ਕਿਸੇ ਨੂੰ ਜੇਲ੍ਹਾਂ 'ਚ ਸੁੱਟ ਛੱਡਿਆ, ਕਿਸੇ ਨੂੰ ਕਿਤੇ ਰੱਖ ਛੱਡਿਆ।
ਹੂੰ
ਉਹ ਆਪਦੇ ਮਨਸੂਬੇ ਲਈ ਉਹਨਾਂ ਨੂੰ ਵਰਤਣ ਦੀ ਕੋਸ਼ਿਸ਼ ਕਰਦੇ ਰਹੇ। ਪਰ ਇੱਧਰ ਜਿਹੜੀ ਉਹ ਜਿਹੜੇ ਸੀਗੇ ਉਹਨਾਂ ਦੇ ਹਿਰਦੇ 'ਚ ਆਪਦੀ ਅੱਗ ਬਲਦੀ ਸੀ।
ਤੁਸੀਂ ਗਏ ਸੀ? ਤੁਸੀਂ ਗਏ ਸੀ 84 ਤੋਂ ਬਾਅਦ?
ਨਹੀਂ, ਮੈਂ ਤੇ 84 ਤੋਂ ਬਾਅਦ ਰਿਹਾ ਹੀ ਜੇਲ੍ਹ 'ਚ। ਉਹਦੇ ਵਿੱਚੋਂ ਵੀ ਨਿਕਲੇ ਆ, ਜਿਨ੍ਹਾਂ 'ਚੋਂ ਲਾਭ ਸਿੰਘ ਪੰਜਵੜ ਜਿਹੜਾ ਚੀਫ ਬਣਿਆ ਕਮਾਂਡੋ ਫੋਰਸ ਦਾ, ਹਾਂਜੀ, ਉਹ ਵੀ ਜਿਹੜਾ ਉੱਥੋਂ ਮੌਕੇ ਤੋਂ ਨਿਕਲਿਆ, ਉਹ ਵੀ ਫੜਿਆ ਗਿਆ, ਉਹ ਵੀ ਸਾਡੇ ਨਾਲ ਜੇਲ੍ਹ, ਜੋਧਪੁਰ ਜੇਲ੍ਹ 'ਚ ਰਿਹਾ।
ਅੱਛਾ। ਹੂੰ ਹੂੰ
ਇਹ ਹੁਣ ਪਤਾ ਨਹੀਂ ਇੱਕ ਵਿਰਸਾ ਸਿੰਘ ਵਲਟੋਹਾ ਨੂੰ ਟਾਰਗੇਟ। ਪਹਿਲੀ ਤੇ ਗੱਲ ਕਿ ਨਾ ਤੇ ਮੇਰੀ ਫੋਟੋ ਆ ਤੇ ਫੋਟੋ 84 ਦੀ ਵੀ ਨਹੀਂ, ਉਹ 1988 ਦੀ ਹੈ ਤੇ 1984 'ਚ ਕਿਸੇ ਦੀ ਫੋਟੋ ਲੱਥੀ ਨਹੀਂ, ਕੋਈ ਫੋਟੋ ਕਰਦੇ ਸਾਬਤ ਕਰਦੇ।
ਹੂੰ ਹੂੰ ਹੂੰ
ਹਾਂਜੀ, ਚਾਹੇ
ਜਿਹੜੀਆਂ ਵੀਡੀਓਜ਼ ਫਿਰ ਆਉਂਦੀਆਂ ਨੇ, ਫਿਰ ਚਲੋ ਤੁਸੀਂ ਕਰੈਕਟ ਕਰ ਦਿਓ ਵੀ ਜਿਹੜੀਆਂ ਵੀਡੀਓਜ਼ ਆਉਂਦੀਆਂ ਨੇ ਜਿਨ੍ਹਾਂ ਨੇ ਝੰਡੇ ਪਿੱਛੇ ਲਾਏ ਹੁੰਦੇ ਡਾਕਟਰੀ ਦੇ, ਉਹ ਅੰਦਰੋਂ ਜਾਂਦੇ ਨੇ, ਉਹ ਚੁੱਕ ਕੇ ਲੈ ਕੇ ਆਉਂਦੇ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਹੱਥ ਖੜੇ ਕਰਨ ਵਾਲੀ ਵੀਡੀਓ ਆਉਂਦੀ ਆ, ਉਹ ਫਿਰ 1988 ਦੀਆਂ ਵੀਡੀਓ ਨੇ ਸਾਰੀਆਂ?
ਜਿਹੜੀ ਹੈ 1984 ਦੀ ਕੋਈ ਫੋਟੋ ਨਹੀਂ ਗਈ, ਕੋਈ ਫੋਟੋ ਨਹੀਂ ਗਈ।
ਕੋਈ ਫੋਟੋ ਨਹੀਂ। ਹੂੰ
ਜੋ ਕੁਛ ਵੀ ਆ 1988 ਦਾ। 1984 ਦੀਆਂ ਸਿਰਫ ਇਹ ਨੇ ਕਿ ਆਪਰੇਸ਼ਨ ਕੰਪਲੀਟ ਹੋਣ ਤੋਂ ਬਾਅਦ ਸੰਤਾਂ ਦੀ ਜਿਹੜੀ ਡੈੱਡ ਬੋਡੀ ਆ ਉਹਦੀ, ਜਨਰਲ ਸ਼ਬੇਗ ਸਿੰਘ ਹੋਰਾਂ ਦੀ ਡੈੱਡ ਬੋਡੀ ਦੀ ਦੇਖੀ ਹੈ, ਜਾਂ ਉਹਨਾਂ ਨੇ ਡੈੱਡ ਬੋਡੀਆਂ ਦੀਆਂ ਫੋਟੋਆਂ ਜਿਹੜੀਆਂ ਖਿੱਚੀਆਂ ਨੇ ਉਹ ਹੈ, ਹਾਂਜੀ, ਜਾਂ ਅਕਾਲ ਤਖਤ ਸਾਹਿਬ ਢੱਠੇ ਦੀਆਂ ਜਾਂ ਜਿਹੜੀਆਂ ਹੋਰ ਫੋਟੋਆਂ ਜਿਹੜੀਆਂ ਨਸ਼ਰ ਹੋਈਆਂ ਨੇ।
ਹੂੰ ਹੂੰ
ਹਾਂਜੀ, ਪਹਿਲੀ ਤਾਂ ਗੱਲ ਹੈ ਕਿ ਜਿਹੜੀ ਇੱਕ ਵੀਡੀਓ ਚੱਲਦੀਆਂ ਨੇ ਉਹ ਪਤਾ ਨਹੀਂ ਕਿੰਨੀਆਂ ਕੁ ਸਹੀ ਹੈ, ਕਿੰਨੀਆਂ ਕੁ ਗਲਤ ਨੇ।
ਸੰਤਾਂ ਦੇ ਸਰੀਰ ਦਾ ਸੰਸਕਾਰ ਕੀਤਾ ਸੀ ਜੀ।
ਮੈਂ ਇੱਕ ਬੇਨਤੀ ਕਰ ਉਹ ਕਈ ਦਾਅਵਾ ਕਰਦੇ ਕਿ ਇੰਟਰਨੈਟ ਦੇ ਰਾਹੀਂ ਜਿਹੜੀਆਂ ਉਹ ਜਿਹੜਾ ਸੈਟਲਾਈਟ ਸਿਸਟਮ ਹੈ ਉਹਦੇ ਰਾਹੀਂ ਕੋਈ ਕਿਸੇ ਵਿਦੇਸ਼ੀ ਏਜੰਸੀ ਨੇ ਕੋਈ ਵੀਡੀਓ ਬਣਾਈ ਹੈ, ਤੇ ਪਰ ਉਹਦੇ ਵਿੱਚ ਵੀ ਉਹ ਜਿਹੜੀ ਆ ਉਹ CRP ਵਾਲੇ ਨਜ਼ਰ ਆ ਰਹੇ।
ਹੂੰ ਜੀ ਹੂੰ
ਹਾਂਜੀ, ਜਿਹੜੀ ਫੌਜ ਹੈ ਉਹ ਨਜ਼ਰ ਨਹੀਂ ਆ ਰਹੀ।
ਗੋਲੀਆਂ ਗੋਲੀਆਂ ਚੱਲਣ ਵਾਲੀ ਤਾਂ ਵੀਡੀਓ ਹੈਗੀਆਂ ਨੇ, ਜਿਹੜੀਆਂ ਪੁਲਿਸ ਵਾਲੇ ਪਾਸੋਂ ਖੜ ਕੇ ਜਿਹੜੀਆਂ ਚੱਲਦੀਆਂ ਰਹੀਆਂ ਨੇ, ਉਹ ਤਾਂ ਵੀਡੀਓਜ਼ ਹੈਗੀਆਂ ਨੇ।
ਹਾਂਜੀ ਹਾਂਜੀ, ਨਹੀਂ, ਪੁਲਿਸ ਤੇ ਗਈ ਨਹੀਂ, ਸੀਆਰਪੀ ਤੇ ਹੈ ਹੀ ਨਹੀਂ ਸੀ।
ਆਰਮੀ ਦੀ ਹੂੰ ਹੂੰ ਹਾਂਜੀ ਹਾਂਜੀ
ਉੱਥੇ ਤਾਂ ਫੌਜ ਸੀ। ਫੌਜ ਨੇ ਚਲਾਈ ਹੈ। ਹਾਂਜੀ, ਤੇ ਉਹ ਜਿੱਥੇ ਤੱਕ ਮੈਂ ਮਹਿਸੂਸ ਕਰਦਾ ਕਿ ਉਹ ਵੀਡੀਓ ਜਿਹੜੀ ਚੱਲ ਵੀ ਰਹੀ ਹੈ, ਉਹਦੇ 'ਚ ਕਿੰਨੀ ਕੁ ਸੱਚਾਈ ਹੈ ਮੈਨੂੰ ਨਹੀਂ ਪਤਾ। ਠੀਕ ਹੈ, ਪਰ ਇਹ 'ਚ ਕੋਈ ਦੋਰਾਹੇ ਨਹੀਂ ਗਾ ਕਿ ਗੋਲੀ ਜਿੰਨੀ ਕੁ ਉਹਦੇ 'ਚ ਵਿਖਾਈ ਗਈ, ਉਹਦੇ ਤੋਂ ਤਾਂ ਕਈ ਗੁਣਾ ਜਿਹੜੀ ਉੱਥੇ ਦੇ ਮਤਲਬ ਮੇਰਾ ਖਿਆਲ ਹੈ ਕਿ ਜਿਹੜੇ ਗੜੇ ਵੀ ਆ ਤੇਜ਼ ਤੋਂ ਤੇਜ਼ ਹੁਣ ਉਹਨਾਂ ਤੋਂ ਵੱਧ ਜਿਹੜਾ ਮੀਂਹ ਗੋਲੀ ਦੀਆਂ ਮੀਂਹ ਵਰਦਾ ਸੀਗਾ। ਹਾਂਜੀ, ਗੋਲੇ ਚੱਲਦੇ ਸੀਗੇ। ਹਾਂਜੀ, ਜਿਹੜੇ ਖਬਰਾਂ ਹੀ ਬਾਅਦ 'ਚ ਬਹੁਤ ਲੇਟ ਮਿਲੀਆਂ।
ਇੱਕ ਇਹ ਵੀ ਚੀਜ਼ ਸੀਗੀ ਵੀ ਜਦੋਂ ਗਿਆਨੀ ਜੈਲ ਸਿੰਘ ਹੁਣੀ ਜਦੋਂ ਆਉਂਦੇ ਨੇ ਸਾਰੇ ਹਾਲਾਤ ਦੇਖਣ ਦੇ ਲਈ, ਇੱਕ ਗੋਲੀ ਉਦੋਂ ਚੱਲਦੀ ਹੈ। ਉਹ ਗੋਲੀ ਕਿੱਥੋਂ ਚੱਲਦੀ ਸੀਗੀ, ਕਿਹਨੇ ਚਲਾਈ ਸੀਗੀ ਉਹ ਗੋਲੀ?
ਦੇਖੋ, ਜਿਹੜੇ ਗਿਆਨੀ ਜੈਲ ਸਿੰਘ ਦੇ ਆਉਣ ਤੱਕ ਗੋਲੀ ਚੱਲਦੀ ਰਹੀ ਹੈ, ਉਹ ਕਈ ਸਿੰਘ ਜਿਹੜੇ ਨੇ, ਮਤਲਬ ਗਿਣਤੀ ਦੇ ਹੀ ਹੋਣਗੇ ਦੋ ਚਾਰ ਜਿਹੜੇ ਨੇ, ਉਹ ਜਿਹੜਾ ਰਾਮਗੜ੍ਹੀਆ ਬੁੰਗਾ ਆ ਉਹਦੇ ਥੱਲੇ ਅੰਡਰਗਰਾਉਂਡ ਹੈ। ਉਹਦੇ ਵਿੱਚ ਸੀ। ਹਾਂਜੀ, ਉਹ ਕਿਉਂਕਿ ਪਹਿਲੋਂ ਉੱਪਰ ਹੋਣਗੇ, ਜਦੋਂ ਦੇਖਿਆ ਕਿ ਫੌਜ ਨੇ ਚਾਰ ਚਫੇਰਾ ਘੇਰ ਲਿਆ ਆ, ਫੌਜ ਕਾਬਜ਼ ਹੋ ਗਈ ਆ, ਉਹ ਥੱਲੇ ਚਲੇ ਗਏ ਹੋਣਗੇ। ਥੱਲੇ ਜਾ ਕੇ ਜਦੋਂ ਉਹਨਾਂ ਦੇਖਿਆ ਵੀ ਉਹ, ਕਿਉਂਕਿ ਉੱਥੋਂ ਨਜ਼ਰ ਆਉਂਦਾ ਹੈ, ਪਰਕਰਮਾ ਨਜ਼ਰ ਆਉਂਦੀ ਹੈ, ਉਹਦੇ ਜੰਗਲੇ ਲੱਗੇ ਹੋਏ ਨੇ।
ਹਾਂ, ਜੰਗਲੇ, ਹਾਂ।
ਉੱਥੋਂ ਜਦੋਂ ਉਹਨਾਂ ਦੇਖਿਆ ਹੋਊਗਾ, ਉਦੋਂ ਉਹਨਾਂ ਨੇ ਜਿਹੜੀ ਆ ਗੋਲੀ ਚਲਾਈ ਹੈ। ਉਹ ਭਾਈ ਮੇਜਰ ਸਿੰਘ ਨਾਗੋਕੇ ਤੇ ਉਹਨਾਂ ਦੇ ਸਾਥੀ ਸੀਗੇ। ਜਿਹੜੇ ਅਖੀਰ ਤੇ ਜਾ ਕੇ ਸ਼ਹੀਦ ਹੁੰਦੇ ਨੇ।